ਤੁਸੀਂ ਪੁਰਾਣੇ ਗੀਤਾਂ ਵਿੱਚ ਅਕਸਰ ਹੀ ਸੁਣਿਆ ਹੋਣਾ, jagge jatt de kabootar cheene, ਨਦੀਆਂ ਪਾਰ ਚੁਗਦੇ ਦਾਣੇ, ਰੱਬ ਦੀਆਂ ਲਿਖੀਆਂ ਨੂੰ ਕੌਣ ਜਾਣੇ। ਅੱਜ ਦੀ ਵੀਡੀਓ ਵਿੱਚ ਆਪਾਂ ਉਸੇ ਜੱਗੇ ਜੱਟ ਬਾਰੇ ਗੱਲ ਕਰਾਂਗੇ। ਇੱਕ 250 ਕਿੱਲੇ ਦਾ ਸਰਦਾ ਜ਼ਿਮੀਂਦਾਰ ਡਾਕੂ ਕਿਵੇਂ ਬਣ ਗਿਆ, ਉਹਨੇ ਕਿੱਥੇ-ਕਿੱਥੇ ਡਾਕੇ ਮਾਰੇ, ਉਹ ਕਿੰਨਾ ਚਿਰ ਜੇਲ੍ਹ ਵਿੱਚ ਰਿਹਾ, ਉਸ ਤੋਂ ਬਾਅਦ ਉਸ ਦੇ ਪਰਿਵਾਰ ਦਾ ਕੀ ਬਣਿਆ, ਜੋ ਗਾਉਣ ਵਾਲਿਆਂ ਨੇ ਜੱਗੇ ਬਾਰੇ ਗਾਇਆ, ਕੀ ਜੱਗੇ ਦੀ ਅਸਲ ਜ਼ਿੰਦਗੀ ਵਿੱਚ ਬਿਲਕੁਲ ਉਸੇ ਤਰ੍ਹਾਂ ਹੋਇਆ ਸੀ? ਇਹਨਾਂ ਸਾਰੀਆਂ ਗੱਲਾਂ ਦਾ ਜ਼ਿਕਰ ਆਪਾਂ ਇਸ ਵੀਡੀਓ ਵਿੱਚ ਕਰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਵੇਖ ਰਹੇ ਹੋ GS Ghuriana. ਪਿੰਡ burj ran singh wala, ਤਹਿਸੀਲ ਚੂਨੀਆਂ, ਜ਼ਿਲ੍ਹਾ ਲਾਹੌਰ, ਪਰ ਅੱਜ ਕੱਲ੍ਹ ਜ਼ਿਲ੍ਹਾ ਕਸੂਰ ਵਿੱਚ ਆਉਂਦਾ। burj ran singh wala ਸਿੱਧੂਆਂ ਦਾ ਪਿੰਡ ਸੀ। ਉੱਥੋਂ ਦੇ ਰਹਿਣ ਵਾਲੇ ਸਰਦਾਰ ਮੱਖਣ ਸਿੰਘ ਤੇ ਸਰਦਾਰ ਰੂਪ ਸਿੰਘ ਇੱਕ ਤਕੜੇ ਜ਼ਿਮੀਂਦਾਰ ਸੀ। ਖੁੱਲੀਆਂ ਜ਼ਮੀਨਾਂ, ਮਾਲ ਡੰਗਰ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਸਰਦਾਰ ਮੱਖਣ ਸਿੰਘ ਤੇ ਉਸ ਦੀ ਪਤਨੀ ਭਾਗ ਕੌਰ, ਜਿਸ ਨੂੰ ਭਾਗਣ ਵੀ ਕਿਹਾ ਜਾਂਦਾ, ਉਹਨਾਂ ਦੇ ਘਰ ਇੱਕ ਬੇਟੇ ਦਾ ਜਨਮ 8ਵੇਂ ਮਹੀਨੇ ਵਿੱਚ ਹੁੰਦਾ ਤੇ ਜਨਮ ਲੈਣ ਤੋਂ ਕੁਝ ਟਾਈਮ ਬਾਅਦ ਉਸ ਦੀ ਮੌਤ ਹੋ ਜਾਂਦੀ ਆ। ਤੇ ਅਗਲੇ ਸਾਲ ਫਿਰ ਇੱਕ ਬੇਟਾ 8ਵੇਂ ਮਹੀਨੇ ਵਿੱਚ ਪੈਦਾ ਹੁੰਦਾ ਤੇ ਉਹ ਪੈਦਾ ਹੁੰਦੇ ਸਾਰ ਹੀ ਮਰ ਜਾਂਦਾ। ਇਸ ਤਰ੍ਹਾਂ ਮਾਤਾ ਭਾਗ ਕੌਰ ਦੇ 8 ਬੇਟੇ 8ਵੇਂ ਮਹੀਨੇ ਵਿੱਚ ਪੈਦਾ ਹੋਏ ਤੇ 8 ਹੀ ਮਰ ਗਏ। ਫਿਰ ਸਰਦਾਰ ਮੱਖਣ ਸਿੰਘ ਤੇ ਭਾਗ ਕੌਰ ਨਾਲ ਦੇ ਪਿੰਡ ਇੰਦਰ ਸਿੰਘ ਸੋਢੀ ਕੋਲ ਜਾਂਦੇ ਆ, ਜੋ ਕਿ ਧਾਗੇ ਤਵੀਤ ਦਾ ਕੰਮ ਕਰਦਾ ਸੀ। ਉੱਥੇ ਜਾ ਕੇ ਸਾਰੀ ਗੱਲਬਾਤ ਦੱਸਦੇ ਆ। ਇੰਦਰ ਸਿੰਘ ਸੋਢੀ ਨੇ ਸੁਭਾਇਕੀ ਕਿਹਾ, ਕੋਈ ਗੱਲ ਨਹੀਂ, ਬੱਚਾ ਹੋ ਜਾਵੇਗਾ। ਤੇ ਉਸ ਤੋਂ ਬਾਅਦ ਇਹਨਾਂ ਦੇ ਘਰ ਦੋ ਬੇਟੀਆਂ ਪੈਦਾ ਹੋਈਆਂ। ਇੱਕ ਦਿਨ ਮਾਤਾ ਭਾਗ ਕੌਰ ਇੰਦਰ ਸਿੰਘ ਸੋਢੀ ਦੀ ਪਤਨੀ ਨੂੰ ਮਿਲਦੀ ਆ ਤੇ ਆਖਦੀ ਆ, ਰੱਬ ਨੇ ਸਾਨੂੰ ਦੋ ਧੀਆਂ ਹੀ ਦੇਣੀਆਂ ਸੀ। ਤਾਂ ਇੰਦਰ ਸਿੰਘ ਦੀ ਪਤਨੀ ਨੇ ਘਰ ਜਾ ਕੇ ਗੱਲ ਕੀਤੀ ਤਾਂ ਇੰਦਰ ਸਿੰਘ ਨੇ ਕਿਹਾ ਕਿ ਤੂੰ ਭਾਗ ਕੌਰ ਨੂੰ ਕਹੀਂ, ਜਦੋਂ ਸੁੱਚੀ ਕੁੱਖ ਹੋਵੇ ਫੇਰ ਦਵਾਈ ਦੇਵਾਂਗੇ। ਭਾਗ ਕੌਰ ਨੇ ਇਸੇ ਤਰ੍ਹਾਂ ਕੀਤਾ ਤਾਂ ਉਸ ਤੋਂ ਬਾਅਦ ਇੱਕ ਬੇਟੇ ਦਾ ਜਨਮ ਹੋਇਆ ਤੇ ਉਸ ਦਾ ਨਾਂ ਜਗਤ ਸਿੰਘ ਰੱਖਿਆ। ਪਹਿਲਾਂ ਜਦੋਂ 8 ਮੁੰਡੇ ਮਰੇ ਤਾਂ ਹਰੇਕ ਮੁੰਡੇ ਦੇ ਨਾਂ ਦਾ ਘਰੇ ਬੱਕਰਾ ਰੱਖਿਆ ਜਾਂਦਾ। ਜਦੋਂ ਮੁੰਡਾ ਮਰਦਾ ਨਾਲ ਹੀ ਬੱਕਰਾ ਮਰ ਜਾਂਦਾ। ਇਸ ਤਰ੍ਹਾਂ 8 ਮੁੰਡੇ ਮਰੇ ਤੇ 8 ਹੀ ਬੱਕਰੇ ਮਰੇ। ਨੌਵਾਂ ਮੁੰਡਾ ਵੀ ਬਚ ਗਿਆ ਤੇ ਨੌਵਾਂ ਬੱਕਰਾ ਵੀ ਬਚ ਗਿਆ। ਹੌਲੀ ਹੌਲੀ ਉਹ ਬੱਕਰਾ ਇੰਨਾ ਵੱਡਾ ਹੋ ਗਿਆ, ਪਿੰਡ ਵਿੱਚ ਕਿਸੇ ਵੀ ਔਰਤ ਨੂੰ ਪੀਣ ਨਹੀਂ ਸੀ ਕਰਨ ਦਿੰਦਾ, ਮਤਲਬ ਛੱਜ ਵਿੱਚ ਪਾ ਕੇ ਦਾਣੇ ਨਹੀਂ ਸੀ ਛੱਟਣ ਦਿੰਦਾ। ਨਾਲ ਦੇ ਕਿਸੇ ਪਿੰਡ ਦੇ ਆਜੜੀ ਨੇ ਆਪਣੀਆਂ ਬੱਕਰੀਆਂ ਵਾਸਤੇ ਉਹ ਬੱਕਰਾ ਉਧਾਰਾ ਲੈ ਲਿਆ ਤੇ ਅੱਗੇ ਝਟਕਈਆਂ ਨੂੰ ਵੇਚ ਦਿੱਤਾ। ਪਿੰਡ ਦੀ ਪੰਚਾਇਤ ਨੇ ਆਜੜੀ ਨੂੰ 5 ਰੁਪਏ ਜੁਰਮਾਨਾ ਲਾਇਆ। ਨਾ ਤਾਂ ਬੱਕਰਾ ਦੇਣ ਵਾਲੇ ਦਾ ਕੁਛ ਰਿਹਾ, ਨਾ ਵੇਚਣ ਵਾਲੇ ਦਾ ਤੇ ਨਾ ਵੱਢਣ ਵਾਲੇ ਦਾ ਕੁਛ ਰਿਹਾ। ਜਗਤ ਸਿੰਘ ਜਦੋਂ 3-4 ਸਾਲ ਦਾ ਸੀ ਤਾਂ ਉਸ ਦੇ ਪਿਤਾ ਸਰਦਾਰ ਮੱਖਣ ਸਿੰਘ ਦੀ ਮੌਤ ਹੋ ਜਾਂਦੀ ਆ। ਜਗਤ ਸਿੰਘ ਨੂੰ ਉਸ ਦੇ ਚਾਚੇ ਸਰਦਾਰ ਰੂਪ ਸਿੰਘ ਨੇ ਪਾਲਿਆ। ਜੱਗਾ ਨਾਂ ਵੀ ਰੂਪ ਸਿੰਘ ਨੇ ਹੀ ਰੱਖਿਆ ਸੀ। ਇੱਕ ਵਾਰ ਜੱਗੇ ਨੇ ਆਪਣੇ ਦੋਸਤਾਂ ਨਾਲ ਸਰਦਾਰ ਰੂਪ ਸਿੰਘ ਦੇ ਖੇਤ ਵਿੱਚੋਂ ਗੰਨੇ ਪੱਟ ਲਏ। ਰੂਪ ਸਿੰਘ ਨੇ ਜੱਗੇ ਦੇ 3-4 ਥੱਪੜ ਜੜ ਦਿੱਤੇ। ਜੱਗਾ ਗੁੱਸੇ ਵਿੱਚ ਆ ਕੇ ਰੂਪ ਸਿੰਘ ਦੇ ਖੂਹ ਤੇ ਜਾਂਦਾ ਤੇ ਖੂਹ ਦੀਆਂ ਟਿੰਡਾਂ ਖੋਲ ਕੇ ਖੂਹ ਵਿੱਚ ਸਿੱਟ ਦਿੰਦਾ। ਜੱਗੇ ਦਾ ਇੱਕ ਦੋਸਤ ਸੋਹਣ ਸਿੰਘ ਤੇਲੀ, ਜਿਸ ਨੇ ਅਖੀਰ ਤੱਕ ਜੱਗੇ ਨਾਲ ਯਾਰੀ ਨਿਭਾਈ। ਜੱਗਾ ਜਦੋਂ 17-18 ਸਾਲਾਂ ਦਾ ਸੀ ਤਾਂ ਪਿੰਡ ਰਾਮਥੰਮਣ ਵਿੱਚ ਵਿਸਾਖੀ ਦਾ ਮੇਲਾ ਲੱਗਿਆ ਹੋਇਆ ਸੀ।
ਰਾਮਥੰਮਨ ਦੇ ਮੇਲੇ ਤੇ ਬਹੁਤ ਰੌਣਕ ਹੁੰਦੀ ਸੀ। ਪਹਿਲਵਾਨਾਂ ਦੇ ਘੋਲ ਹੁੰਦੇ, ਕਬੱਡੀ ਹੁੰਦੀ, ਲੋਕ ਦੂਰੋਂ ਦੂਰੋਂ ਟੋਲੀਆਂ ਬਣਾ ਕੇ ਆਉਂਦੇ ਤੇ ਮੇਲਾ ਵੇਖਦੇ। ਇੱਕ ਸਬ ਇੰਸਪੈਕਟਰ ਘੋੜੀ ਤੇ ਆਇਆ ਤੇ ਕਹਿਣ ਲੱਗਿਆ, ਚੁੱਪਚਾਪ ਮੇਲਾ ਵੇਖੋ, ਕਿਸੇ ਨੇ ਲਲਕਾਰਾ ਨਹੀਂ ਮਾਰਨਾ ਤੇ ਕਿਸੇ ਨੇ ਗੜਬੜ ਨਹੀਂ ਕਰਨੀ। ਉਸ ਦੀ ਗੱਲ ਸੁਣ ਕੇ ਸਾਰੇ ਚੁੱਪ ਹੋ ਗਏ ਤੇ ਇਸ ਚੁੱਪ ਨੂੰ 17-18 ਸਾਲਾਂ ਦੇ ਜੱਗੇ ਨੇ ਲਲਕਾਰਾ ਮਾਰ ਕੇ ਤੋੜਿਆ। ਜੱਗੇ ਦਾ ਵਿਆਹ burj ran ਸਿੰਘ ਦੇ ਨੇੜੇ ਪਿੰਡ ਤਲਵੰਡੀ ਵਿੱਚ ਇੰਦਰ ਕੌਰ ਨਾਲ ਹੋਇਆ। ਇਹਨਾਂ ਦੇ ਘਰੇ ਇੱਕ ਬੇਟੀ ਹੋਈ, ਉਸ ਦਾ ਨਾਂ ਗੁਲਾਬ ਕੌਰ ਰੱਖਿਆ। ਪਿੰਡ ਮੋਕਲ ਦਾ ਜੈਲਦਾਰ ਜੱਗੇ ਨਾਲ ਦੁਸ਼ਮਣੀ ਰੱਖਦਾ ਸੀ। ਇਹ ਜੈਲਦਾਰ ਅੰਗਰੇਜ਼ ਸਰਕਾਰ ਨਾਲ ਮਿਲ ਕੇ ਬਾਗੀ ਲੋਕਾਂ ਬਾਰੇ ਅੰਗਰੇਜ਼ਾਂ ਨੂੰ ਸੂਹ ਦਿੰਦਾ ਸੀ। ਇਸ ਜੈਲਦਾਰ ਨੇ ਚੂਹਨੀਆਂ ਦੇ ਥਾਣੇਦਾਰ ਅਲੀ ਅਸਗਰ ਨਾਲ ਮਿਲ ਕੇ ਇੱਕ ਝੂਠਾ ਕੇਸ ਪਵਾ ਕੇ ਜੱਗੇ ਨੂੰ 4 ਸਾਲ ਦੀ ਜੇਲ੍ਹ ਕਰਵਾ ਦਿੱਤੀ। ਜੇਲ੍ਹ ਤੋਂ ਬਾਹਰ ਆ ਕੇ ਇੱਕ ਵਾਰ ਜੱਗਾ ਆਪਣੀ ਘਰਵਾਲੀ ਇੰਦਰ ਕੌਰ ਨੂੰ ਲੈਣ ਆਪਣੇ ਸਹੁਰੀ ਤਲਵੰਡੀ ਗਿਆ ਤਾਂ ਬਾਹਰ ਕੁਝ ਬਦਮਾਸ਼ ਲਲਕਾਰੇ ਮਾਰ ਰਹੇ ਸੀ। ਜੱਗੇ ਨੇ ਪੁੱਛਿਆ, ਇਹ ਕੌਣ ਆ? ਤਾਂ ਉਸ ਦੇ ਸਹੁਰਿਆਂ ਨੇ ਦੱਸਿਆ, ਇਹ ਪਿੰਡ ਦੇ ਕੁਝ ਬਦਮਾਸ਼ ਆ, ਥਾਣੇ ਕਚਹਿਰੀਆਂ ਵਿੱਚ ਇਹਨਾਂ ਦੀ ਚੱਲਦੀ ਆ ਤੇ ਇਹ ਪੰਡਤਾਂ ਦੀ ਕੁੜੀ ਨੂੰ ਘਰੇ ਰੱਖੀ ਬੈਠੇ ਆ। ਪਿੰਡ ਦੇ ਕਈ ਮੋਹਤਬਾਰ ਬੰਦਿਆਂ ਨੇ ਸਮਝਾਇਆ, ਪਿੰਡ ਦੀ ਪੰਚਾਇਤ ਵੀ ਕਈ ਵਾਰ ਗਈ, ਪਰ ਇਹ ਨਹੀਂ ਮੰਨੇ। ਜੱਗੇ ਨੇ ਕਿਹਾ, ਉਹ ਪੰਚਾਇਤ ਹੀ ਕਾਹਦੀ ਜਿਨ੍ਹਾਂ ਤੋਂ ਦੋ ਬਦਮਾਸ਼ ਨਹੀਂ ਕਾਬੂ ਆਏ। ਫਿਰ ਜੱਗਾ ਘੋੜੀ ਤੇ ਚੜਿਆ ਤੇ ਬਦਮਾਸ਼ਾਂ ਤੋਂ ਕੁੜੀ ਛੁਡਾ ਕੇ ਉਹਨਾਂ ਦੇ ਘਰੇ ਪਹੁੰਚਦੀ ਕੀਤੀ। ਜਦੋਂ ਜੱਗਾ ਵਾਪਸ ਆਇਆ ਤਾਂ ਨਹਿਰ ਦੇ ਕੱਚੇ ਪੁਲ ਤੇ ਬਦਮਾਸ਼ਾਂ ਨਾਲ ਟੱਕਰ ਹੋ ਗਈ। ਉਸ ਤੋਂ ਬਾਅਦ ਜੱਗੇ ਦਾ ਨਾਂ ਕਈ ਪਿੰਡਾਂ ਵਿੱਚ ਮਸ਼ਹੂਰ ਹੋ ਗਿਆ। ਜੱਗੇ ਨੇ ਪਿੰਡ ਘੁਮਿਆਰੀ ਵਾਲਾ ਵਿੱਚ ਆਪਣੇ ਸਾਥੀਆਂ ਨਾਲ ਮਿਲ ਕੇ ਇੱਕ ਸ਼ਾਹੂਕਾਰ ਦੇ ਘਰ ਪਹਿਲਾ ਡਾਕਾ ਮਾਰਿਆ, ਜਿਸ ਵਿੱਚ ਬਿਨਾਂ ਕਿਸੇ ਨੁਕਸਾਨ ਦੇ ਸੋਨਾ ਚਾਂਦੀ ਹੱਥ ਲੱਗਿਆ। ਜਦੋਂ ਲੁੱਟ ਦਾ ਮਾਲ ਤਿੰਨ ਜਣਿਆਂ ਨੇ ਆਪਸ ਵਿੱਚ ਵੰਡਿਆ ਤਾਂ ਇੱਕ ਜਣੇ ਨੂੰ ਡੇਢ ਡੇਢ ਸੇਰ ਸੋਨਾ ਆਇਆ। ਇੱਕ ਕੈਂਠਾ ਵਧ ਗਿਆ, ਉਹ ਜੱਗੇ ਨੇ ਘੋੜਿਆਂ ਦੀ ਸਾਂਭ ਸੰਭਾਲ ਕਰਨ ਵਾਲੇ ਨੂੰ ਦੇ ਦਿੱਤਾ। ਇੱਕ ਵਾਰ ਅਚਲਕੇ ਪਿੰਡ ਦੇ ਕਿਸੇ ਬਾਣੀਏ ਤੋਂ ਬੰਦੂਕ ਖੋਹੀ। ਜੱਗੇ ਨੇ ਕਿਹਾ, ਤੂੰ ਬੰਦੂਕ ਲੋਡ ਕਰਨੀ ਆ ਤੇ ਮੈਂ ਲੋਡ ਕੀਤੀ ਹੋਈ ਆ, ਚੁੱਪਚਾਪ ਬੰਦੂਕ ਤੇ ਕਾਰਤੂਸ ਦੇ ਦੇ। ਤਾਂ ਬਾਣੀਏ ਨੇ ਕਿਹਾ, ਬੰਦੂਕ ਤਾਂ ਤੂੰ ਲੈ ਜਾ, ਪਰ ਅੰਗਰੇਜ਼ ਸਰਕਾਰ ਸਾਨੂੰ ਪਰੇਸ਼ਾਨ ਕਰੇਗੀ। ਤਾਂ ਜੱਗੇ ਨੇ ਬਾਣੀਏ ਦੇ ਘਰ ਵਾਲੀ ਨੂੰ ਕਿਹਾ, ਜਦੋਂ ਅਸੀਂ 2 ਕੋਹ ਦੂਰ ਚਲੇ ਗਏ ਤਾਂ ਤੂੰ ਕੋਠੇ ਤੇ ਚੜ੍ਹ ਕੇ ਰੌਲਾ ਪਾ ਦੇਵੀਂ ਕਿ ਸਾਡੀ ਬੰਦੂਕ ਖੋਹ ਕੇ ਲੈ ਗਏ। ਇੱਕ ਵਾਰ ਜੱਗਾ ਤੇ ਉਸ ਦੇ ਸਾਥੀ ਘੋੜੀਆਂ ਤੇ ਤਲਵੰਡੀ ਤੋਂ ਕੰਗਣਵਾਲ ਜਾ ਰਹੇ ਸੀ। ਰਸਤੇ ਵਿੱਚ ਇੱਕ ਸਬਜ਼ੀ ਵੇਚਣ ਵਾਲਾ ਬਜ਼ੁਰਗ ਲੱਕੜਾਂ ਦੀ ਧੂਣੀ ਬਾਲ ਕੇ ਸੇਕ ਰਿਹਾ ਸੀ। ਜੱਗਾ ਤੇ ਉਸ ਦੇ ਦੋਸਤਾਂ ਨੇ ਉਸ ਬਜ਼ੁਰਗ ਦੀਆਂ ਗਾਜਰਾਂ ਖਾਧੀਆਂ ਤਾਂ ਉਹ ਬਜ਼ੁਰਗ ਬੋਲਿਆ, ਇਹ ਗਾਜਰਾਂ ਵੇਚ ਕੇ ਮੈਂ ਆਪਣੇ ਘਰ ਦਾ ਗੁਜ਼ਾਰਾ ਚਲਾਉਣਾ ਸੀ। ਤਾਂ ਜੱਗੇ ਨੇ ਆਪਣੇ ਥੈਲੇ ਵਿੱਚੋਂ ਮੋਹਰਾਂ ਕੱਢੀਆਂ ਤੇ ਉਸ ਬਜ਼ੁਰਗ ਨੂੰ ਦੇ ਦਿੱਤੀਆਂ। ਮੋਹਰਾਂ ਵੇਖ ਕੇ ਉਹ ਬਜ਼ੁਰਗ ਬਹੁਤ ਖੁਸ਼ ਹੋਇਆ ਤੇ ਜੱਗੇ ਨੇ ਆਖਿਆ, ਅੱਗੇ ਤੋਂ ਇੰਨੀ ਠੰਡ ਵਿੱਚ ਬਾਹਰ ਨਾ ਨਿਕਲਿਆ ਕਰ। ਹੁਣ ਇਲਾਕੇ ਵਿੱਚ ਜੱਗੇ ਦੀ ਇੰਨੀ ਚੜ੍ਹਾਈ ਹੋ ਗਈ ਸੀ ਕਿ ਉਹ ਆਪਣੇ ਵੱਲੋਂ ਮਾਰੇ ਜਾਂਦੇ ਡਾਕਿਆਂ ਦੀ ਖਬਰ ਪੁਲਿਸ ਨੂੰ ਪਹਿਲਾਂ ਹੀ ਦੇ ਦਿੰਦੇ ਸੀ ਕਿ ਅੱਜ ਫਲਾਨੀ ਥਾਂ ਡਾਕਾ ਮਾਰਨਾ। ਜੱਗਾ ਲੁੱਟ ਦਾ ਮਾਲ ਆਪਣੇ ਘਰ ਨਹੀਂ ਸੀ ਲਿਜਾਂਦਾ।
ਗਰੀਬਾਂ, ਲੋੜਵੰਦਾਂ ਜਾਂ ਸ਼ਾਹੂਕਾਰਾਂ ਵੱਲੋਂ ਵੱਧ ਵਿਆਜ ਲਾ ਕੇ ਲੁੱਟੇ ਜਾ ਰਹੇ ਲੋਕਾਂ ਵਿੱਚ ਵੰਡ ਦਿੰਦਾ ਸੀ, ਪਰ ਕਦੇ ਪੁਲਿਸ ਦੇ ਹੱਥ ਨਹੀਂ ਸੀ ਆਉਂਦੇ। ਇਹ ਵੀ ਦੱਸਿਆ ਜਾਂਦਾ ਕਿ ਜਦੋਂ ਜੱਗੇ ਹੋਰੀ ਲਾਹੌਰ ਵਾਲੇ ਪਾਸੇ ਹੁੰਦੇ ਤਾਂ ਅੰਮ੍ਰਿਤਸਰ ਮੱਥਾ ਟੇਕਣ ਜ਼ਰੂਰ ਆਉਂਦੇ। Jagge mariya lailpur daka, ਇਹ ਤਾਂ ਤੁਸੀਂ ਸੁਣਿਆ ਹੀ ਹੋਣਾ। ਇਹ ਡਾਕਾ ਜੱਗੇ ਤੇ ਉਸਦੇ ਸਾਥੀਆਂ ਨੇ ਮਿੱਥ ਕੇ ਨਹੀਂ ਸੀ ਮਾਰਿਆ, ਸਗੋਂ ਗਲ ਪਿਆ ਢੋਲ ਵਜਾਉਣਾ ਪਿਆ ਸੀ। ਇੱਕ ਵਾਰ ਜੱਗਾ ਤੇ ਉਸਦੇ ਸਾਥੀ ਅੰਮ੍ਰਿਤਸਰ ਦੇ ਨੇੜੇ ਕਿਸੇ ਪਿੰਡ ਵਿੱਚ ਕਬੱਡੀ ਤੇ ਘੋਲ ਵੇਖਣ ਆ ਰਹੇ ਸੀ। ਰਸਤੇ ਵਿੱਚ ਉੱਠ ਰਹੇ ਧੂਏ ਦੇ ਸੰਘਣੇ ਬੱਦਲ ਵੇਖ ਕੇ ਸਮਝ ਗਏ ਕਿ ਕੋਈ ਤਾਂ ਗੱਲ ਹੈ। ਅਸਲ ਵਿੱਚ ਅਟਾਰੀ ਦੇ ਨੇੜੇ ਪੁਲਿਸ ਨੇ ਬੱਬਰਾਂ ਦੀ ਭਾਲ ਵਿੱਚ ਕਿਸੇ ਘਰ ਨੂੰ ਅੱਗ ਲਾ ਦਿੱਤੀ। ਜੱਗੇ ਦਾ ਇਸ ਗੱਲੋਂ ਪੁਲਿਸ ਨਾਲ ਤਕਰਾਰ ਹੋ ਗਿਆ। ਜੱਗੇ ਦੀ ਬੋਲਬਾਣੀ ਸੁਣ ਕੇ ਪੁਲਿਸ ਅਫਸਰ ਨੂੰ ਸ਼ੱਕ ਪੈ ਗਿਆ ਕਿ ਇਹ ਤਾਂ ਜੱਗਾ ਹੀ ਲੱਗਦਾ। ਜੱਗੇ ਨੂੰ ਵੀ ਪਤਾ ਲੱਗ ਗਿਆ ਕਿ ਹੁਣ ਮਾਮਲਾ ਵਿਗੜ ਸਕਦਾ। ਜੱਗੇ ਨੇ ਆਪਣੇ ਸਾਥੀਆਂ ਨੂੰ ਇਸ਼ਾਰਾ ਕੀਤਾ ਤੇ ਰਾਵੀ ਦੇ ਨਾਲ-ਨਾਲ ਨਿਕਲ ਗਏ। ਲਾਇਲਪੁਰ ਨੂੰ ਜਾਂਦੇ ਲੱਕੜ ਦੇ ਪੁਲ ਨੂੰ ਪਾਰ ਕਰਕੇ ਪੁਲ ਦੀਆਂ ਲੱਕੜਾਂ ਥੱਲਿਓਂ ਆਰੀ ਨਾਲ ਵੱਢ ਦਿੱਤੀਆਂ। ਪਿੱਛੋਂ ਆ ਰਹੀਆਂ ਪੁਲਿਸ ਦੀਆਂ ਗੱਡੀਆਂ ਨਹਿਰ ਵਿੱਚ ਜਾ ਡਿੱਗੀਆਂ। ਲਾਇਲਪੁਰ ਦੇ ਬਾਹਰ ਅੰਗਰੇਜ਼ ਸਰਕਾਰ ਦਾ ਇੱਕ ਗੈਸਟ ਹਾਊਸ ਸੀ। ਉਸ ਗੈਸਟ ਹਾਊਸ ਵਿੱਚ ਉਸ ਸਮੇਂ ਬੇਗਮਾਂ ਹੀ ਸੀ। ਜੱਗਾ ਤੇ ਉਸਦੇ ਸਾਥੀ ਗੈਸਟ ਹਾਊਸ ਵਿੱਚ ਜਾਂਦੇ ਆ, ਉੱਥੇ ਉਹਨਾਂ ਨੂੰ ਕਾਫੀ ਪੈਸਾ ਤੇ ਗਹਿਣੇ ਹੱਥ ਲੱਗਦੇ ਆ। ਜੱਗਾ ਤੇ ਉਸਦੇ ਸਾਥੀ ਜਾਣ ਲੱਗੇ ਬੇਗਮਾਂ ਨੂੰ ਕਹਿ ਕੇ ਗਏ ਕਿ ਜਦੋਂ ਪੁਲਿਸ ਆਵੇ ਤਾਂ ਕਹਿ ਦੇਣਾ ਇਹ ਸਭ ਕੁਝ ਜੱਗਾ ਤੇ ਉਸਦੇ ਸਾਥੀ ਕਰਕੇ ਗਏ ਆ, ਐਵੇਂ ਕਿਸੇ ਹੋਰ ਦਾ ਨਾਂ ਨਾ ਲਾ ਦਿਓ। ਲਾਇਲਪੁਰ ਦੇ ਇਸ ਡਾਕੇ ਤੋਂ ਬਾਅਦ ਅੰਗਰੇਜ਼ ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ। ਅੰਗਰੇਜ਼ ਸਰਕਾਰ ਦਾ ਗੈਸਟ ਹਾਊਸ ਲੁੱਟਣਾ ਕੋਈ ਛੋਟੀ ਗੱਲ ਨਹੀਂ ਸੀ। ਜੱਗੇ ਨੂੰ ਫੜਨ ਵਾਸਤੇ ਪੁਲਿਸ ਪੱਬਾਂ ਭਾਰ ਹੋ ਗਈ। ਲਾਇਲਪੁਰ ਤੋਂ ਨਿਕਲ ਕੇ ਜੱਗੇ ਹੋਰਾਂ ਦਾ ਟਾਕਰਾ ਨਹਿਰ ਦੇ ਕੱਚੇ ਪੁਲ ਤੇ ਪੁਲਿਸ ਨਾਲ ਹੋ ਗਿਆ। ਇੱਥੇ ਬਹੁਤ ਲੜਾਈ ਹੋਈ, ਪਰ ਜੱਗੇ ਹੋਰੀ ਇੱਥੋਂ ਵੀ ਨਿਕਲ ਗਏ। ਜੱਗੇ ਦੇ ਪਿੰਡ burj ran singh wala ਦੇ ਨੇੜੇ ਪਿੰਡ ਕਾਵਾਂ ਦੇ ਕੇਹਰ ਸਿੰਘ ਨਾਲ ਜੱਗੇ ਦੀ ਗੂੜ੍ਹੀ ਦੋਸਤੀ ਸੀ। ਕੇਹਰ ਸਿੰਘ ਦੇ ਭਰਾ ਗੁਲਾਬ ਸਿੰਘ ਦੇ ਪੁੱਤਰ ਅਵਤਾਰ ਸਿੰਘ ਨਾਲ ਜੱਗੇ ਦੀ ਧੀ ਗੁਲਾਬ ਕੌਰ ਵਿਆਹੀ ਹੋਈ ਸੀ। ਗੁਲਾਬ ਕੌਰ ਦੀ 7 ਸਾਲਾਂ ਦੀ ਉਮਰ ਵਿੱਚ ਮੰਗਣੀ ਹੋ ਗਈ ਸੀ ਤੇ 8 ਸਾਲਾਂ ਦੀ ਉਮਰ 'ਚ ਵਿਆਹ ਹੋ ਗਿਆ ਸੀ। ਗੁਲਾਬ ਕੌਰ ਦਾ ਨਾਂ ਸਹੁਰਿਆਂ ਨੇ ਰੇਸ਼ਮ ਕੌਰ ਰੱਖਿਆ। ਕੇਹਰ ਸਿੰਘ ਦਾ ਦੂਜਾ ਭਰਾ ਮੇਜਾ ਸਿੰਘ ਬੱਬਰਾਂ ਦੀ ਮਦਦ ਕਰਦਾ ਸੀ। ਇਸ ਕਰਕੇ ਜੱਗਾ ਵੀ ਬੱਬਰਾਂ ਦੀ ਹਥਿਆਰਾਂ ਤੇ ਲੁਕਣ ਵਿੱਚ ਮਦਦ ਕਰਦਾ ਰਹਿੰਦਾ। ਜੱਗੇ ਦੇ ਪਿੰਡ burj ran singh wala ਵਿੱਚ ਜੱਗੇ ਦੇ ਭਤੀਜੇ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਜਦੋਂ ਨਨਕਾਣਾ ਸਾਹਿਬ ਵਾਕਾ ਹੋਇਆ ਤਾਂ ਸਮਝੋ ਪਰਲੋ ਹੀ ਆ ਗਈ ਸੀ। ਕਿਵੇਂ ਨਰੈਣੂ ਮਹੰਤ ਨੇ ਸਿੱਖਾਂ ਤੇ ਜ਼ੁਲਮ ਕੀਤੇ, ਸਰਦਾਰ ਲਛਮਣ ਸਿੰਘ ਧਾਰੋਵਾਲੀ ਨੂੰ ਜੰਡ ਦੇ ਦਰਖਤ ਨਾਲ ਬੰਨ੍ਹ ਕੇ ਅੱਗ ਲਾਈ, ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਤੇ ਗੋਲੀਆਂ ਚਲਾਈਆਂ ਗਈਆਂ। ਨਨਕਾਣਾ ਸਾਹਿਬ ਦੇ ਸਾਕੇ ਬਾਰੇ ਮੈਂ ਇੱਕ ਅਲੱਗ ਤੋਂ ਵੀਡੀਓ ਪਾਈ ਹੋਈ ਆ, ਉਸ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ। ਇਸ ਵੀਡੀਓ ਤੋਂ ਬਾਅਦ ਤੁਸੀਂ ਉਹ ਵੀਡੀਓ ਜ਼ਰੂਰ ਵੇਖਣੀ। ਜਦੋਂ ਇਸ ਘਟਨਾ ਦੀ ਖਬਰ ਜੱਗੇ ਕੋਲ ਪਹੁੰਚੀ ਤਾਂ ਜੱਗਾ ਤੇ ਉਸ ਦੇ ਸਾਥੀ ਕਿਤੇ ਬੈਠੇ ਦਾਰੂ ਪੀ ਰਹੇ ਸੀ, ਤਾਂ ਜੱਗੇ ਨੇ ਦਾਰੂ ਵਾਲੀ ਵਲਟੋਹੀ ਲੱਤ ਮਾਰ ਕੇ ਰੋੜ ਦਿੱਤੀ ਤੇ ਆਪਣੇ ਆਪ ਨੂੰ ਕਿਹਾ, ਲੱਖ ਲਾਹਨਤਾਂ ਤੇਰੇ ਜੰਮਣ ਤੇ। ਜੱਗੇ ਨੇ ਆਪਣੇ ਆਪ ਨੂੰ ਲਾਹਨਤਾਂ ਪਾਈਆਂ ਤੇ ਆਪਣੇ ਸਾਥੀ ਸੋਹਣ ਸਿੰਘ ਤੇਲੀ, ਬਾਵਾ ਸਿੰਘ, ਬੰਤ ਸਿੰਘ, ਠਾਕਰ ਸਿੰਘ ਤੇ ਝੰਡਾ ਸਿੰਘ ਨਾਲ ਸਲਾਹ ਕੀਤੀ ਕਿ ਨਨਕਾਣੇ ਚੱਲਿਆ ਜਾਵੇ।
ਅਗਲੇ ਦਿਨ ਸਾਰਿਆਂ ਨੇ ਫਕੀਰਾਂ ਵਾਲੇ ਭੇਸ ਬਣਾਏ, ਜੰਗਲ ਵਿੱਚੋਂ ਸੁੱਕੀਆਂ ਲੱਕੜਾਂ ਇਕੱਠੀਆਂ ਕਰ ਲਈਆਂ ਤੇ ਨਨਕਾਣਾ ਸਾਹਿਬ ਵੱਲ ਚੱਲ ਪਏ। ਜਾਣ ਬੁੱਝ ਕੇ ਪੁਲਿਸ ਦੇ ਕੋਲੋਂ ਲੰਘੇ, ਕਿਉਂਕਿ ਉੱਥੇ ਪੁਲਿਸ ਦਾ ਸਖਤ ਪਹਿਰਾ ਲੱਗਿਆ ਹੋਇਆ ਸੀ। ਪੁਲਿਸ ਵਾਲਿਆਂ ਨੇ ਇਹਨਾਂ ਨੂੰ ਕਿਹਾ ਕਿ ਧੁਖਦੇ ਸਿਵਿਆਂ ਵਿੱਚ ਲੱਕੜਾਂ ਲਾ ਕੇ ਅੱਗ ਹੋਰ ਤੇਜ਼ ਕਰੋ। ਅਸਲ ਵਿੱਚ ਉੱਥੇ ਸ਼ਹੀਦ ਹੋਏ ਸਿੰਘਾਂ ਦੇ ਸਿਵੇ ਬਣਾ ਕੇ ਪੁਲਿਸ ਨੇ ਸੰਸਕਾਰ ਕੀਤੇ ਹੋਏ ਸੀ। ਇਸ ਤਰ੍ਹਾਂ ਜੱਗੇ ਤੇ ਉਸ ਦੇ ਸਾਥੀਆਂ ਨੇ ਦੁਖੀ ਹਿਰਦਿਆਂ ਨਾਲ ਧੁਖਦੇ ਸਿਵਿਆਂ ਵਿੱਚ ਲੱਕੜਾਂ ਲਾ ਕੇ ਸੇਵਾ ਕੀਤੀ। ਇਹਨਾਂ ਨੂੰ ਪਤਾ ਲੱਗਿਆ ਕਿ ਨਰੈਣੂ ਮਹੰਤ ਦੇ ਕੁਝ ਗੁੰਡੇ ਨੇੜੇ ਹੀ ਇੱਕ ਮਸਜਿਦ ਵਿੱਚ ਲੁਕੇ ਹੋਏ ਆ। ਇਹਨਾਂ ਨੇ ਗੁੰਡਿਆਂ ਨੂੰ ਭਾਲ ਕੇ ਪਾਰ ਬੁਲਾਇਆ ਤੇ ਰੱਬ ਦਾ ਸ਼ੁਕਰ ਕੀਤਾ ਕਿ ਇਹ ਸੇਵਾ ਸਾਥੋਂ ਲਈ। ਉਸ ਤੋਂ ਬਾਅਦ ਜੱਗਾ ਨਰੈਣੂ ਮਹੰਤ ਦੇ ਖਿਲਾਫ ਵੀ ਲੜਿਆ। ਸਿੱਧੇ ਰੂਪ ਵਿੱਚ ਅੰਗਰੇਜ਼ਾਂ ਨਾਲ ਲੜਾਈ ਤੇ ਗਰੀਬਾਂ ਦੀ ਮਦਦ ਕਰਦਾ ਰਿਹਾ। ਇਸ ਕਰਕੇ ਅੰਗਰੇਜ਼ ਸਰਕਾਰ ਨੇ ਜੱਗੇ ਨੂੰ ਡਾਕੂ ਐਲਾਨ ਦਿੱਤਾ ਤੇ ਪਿੰਡਾਂ ਵਿੱਚ ਇਸ਼ਤਿਹਾਰ ਲਾ ਕੇ ਇਨਾਮ ਰੱਖ ਦਿੱਤਾ। ਜੱਗੇ ਦੇ ਪਿੰਡ ਦੇ ਨਾਲ ਪਿੰਡ ਸਿੱਧੂਪੁਰ ਦਾ ਇੱਕ malangi daku ਸੀ ਤੇ ਉਸ ਦਾ ਇੱਕ ਦੋਸਤ ਹਰਨਾਮ ਸਿੰਘ ਸੀ। ਮਲੰਗੀ ਦੀ ਭੈਣ ਨੂੰ ਪਿੰਡ ਦੇ ਜੈਲਦਾਰ ਨੇ ਕੁਝ ਗਲਤ ਬੋਲਿਆ ਤੇ ਥੱਪੜ ਮਾਰੇ। ਮਲੰਗੀ ਦੀ ਉਸ ਜੈਲਦਾਰ ਨਾਲ ਦੁਸ਼ਮਣੀ ਕਾਫੀ ਵੱਧ ਗਈ। ਜੈਲਦਾਰ ਨੇ ਝੂਠਾ ਕੇਸ ਪਵਾ ਕੇ ਮਲੰਗੀ ਨੂੰ ਕੈਦ ਕਰਵਾ ਦਿੱਤੀ ਤੇ ਇਸ ਪਿੱਛੋਂ ਮਲੰਗੀ ਦੇ ਪਰਿਵਾਰ ਨਾਲ ਵੀ ਘੱਟ ਨਹੀਂ ਕੀਤੀ। ਮਲੰਗੀ ਜੇਲ੍ਹ ਤੋਂ ਫਰਾਰ ਹੋ ਗਿਆ ਤੇ ਹਰਨਾਮ ਸਿੰਘ ਨਾਲ ਮਿਲ ਕੇ ਜੈਲਦਾਰ ਦੀਆਂ ਔਰਤਾਂ ਨੂੰ ਛੱਡ ਕੇ ਬਾਕੀ ਸਾਰਾ ਪਰਿਵਾਰ ਮਾਰ ਦਿੱਤਾ। ਜੈਲਦਾਰਾਂ ਦਾ ਇੱਕ ਮੁੰਡਾ ਬਚ ਕੇ ਨਿਕਲ ਗਿਆ। ਮਲੰਗੀ ਤੇ ਹਰਨਾਮ ਸਿੰਘ ਨੇ ਲੁਟੇਰਿਆਂ ਤੇ ਸ਼ਾਹੂਕਾਰਾਂ ਦਾ ਸੋਧਾ ਲਾਇਆ ਤੇ ਇਸ ਪਿੱਛੋਂ ਜੋ ਸਰਕਾਰ ਤੇ ਮੁਖਬਰ ਸੀ, ਉਹਨਾਂ ਨੂੰ ਸੋਧਣਾ ਸ਼ੁਰੂ ਕੀਤਾ। ਇੱਕ ਵਾਰ ਮਲੰਗੀ ਤੇ ਹਰਨਾਮ ਸਿੰਘ ਆਪਣੇ ਕਿਸੇ ਜਾਣ ਪਛਾਣ ਵਾਲੇ ਦੇ ਡੇਰੇ ਤੇ ਠਹਿਰੇ ਹੋਏ ਸੀ। ਡੇਰੇ ਵਾਲੇ ਨੇ ਰੋਟੀਆਂ ਵਿੱਚ ਸੁੱਖਾ ਪਾ ਕੇ ਮੇਥੇ ਵਾਲੀਆਂ ਰੋਟੀਆਂ ਦੱਸ ਕੇ ਖਵਾ ਦਿੱਤੀਆਂ ਤੇ ਆਪ ਪੁਲਿਸ ਨੂੰ ਇਤਲਾਹ ਕਰ ਦਿੱਤੀ। ਮਲੰਗੀ ਤੇ ਹਰਨਾਮ ਸਿੰਘ ਉਸ ਡੇਰੇ ਤੇ ਪੁਲਿਸ ਮੁਕਾਬਲੇ ਵਿੱਚ ਮਾਰੇ ਗਏ। ਮਲੰਗੀ ਤੇ ਜੱਗਾ ਵੀ ਚੰਗੇ ਦੋਸਤ ਸੀ। ਇੱਕ ਵਾਰ ਜੱਗਾ ਮਲੰਗੀ ਦੀ ਮਾਂ ਕੋਲ ਸਿੱਧੂਪੁਰ ਅਫਸੋਸ ਕਰਨ ਗਿਆ। ਉੱਥੇ ਜੱਗੇ ਨੇ ਬੰਤ ਸਿੰਘ ਤੇ ਸੋਹਣ ਸਿੰਘ ਤੇਲੀ ਨੂੰ ਵੀ ਸੱਦ ਲਿਆ ਤੇ ਕਿਹਾ ਕਿ ਮਲੰਗੀ ਦੀ ਮੌਤ ਦਾ ਬਦਲਾ ਲਿਆ ਜਾਵੇ। ਉੱਥੇ ਉਹਨਾਂ ਨੇ ਲਾਲੂ ਨਾਈ ਨੂੰ ਵੀ ਸੱਦ ਲਿਆ। ਲਾਲੂ ਨਾਈ ਜੱਗੇ ਤੇ ਉਸ ਦੇ ਦੋਸਤ ਦੀਆਂ ਰੋਟੀਆਂ ਪਕਾਉਂਦਾ ਸੀ। ਲਾਲੂ ਨਾਈ ਦਾ ਪਿੰਡ ਲੱਖੂਕੇ ਸਿੱਧੂਪੁਰ ਦੇ ਨਾਲ ਹੀ ਪੈਂਦਾ ਸੀ। ਲਾਲੂ ਨੇ ਆਪਣੇ ਪੰਜਾਂ ਭਰਾਵਾਂ ਨੂੰ ਵੀ ਸੱਦ ਲਿਆ ਤੇ ਆਉਣ ਲੱਗਿਆਂ ਦੇਸੀ ਸ਼ਰਾਬ ਲਿਆਉਣ ਲਈ ਕਿਹਾ। ਇਸ ਰਾਤ ਜੱਗਾ ਆਪਣੇ ਦੋਸਤ ਮਲੰਗੀ ਦੀ ਯਾਦ ਵਿੱਚ ਦਾਰੂ ਪੀਣ ਲੱਗਿਆ ਤੇ ਲਾਲੂ ਨਾਈ ਪੈਗ ਬਣਾ ਕੇ ਦੇਣ ਲੱਗਿਆ। ਸੋਹਣ ਸਿੰਘ ਤੇਲੀ ਨੇ ਲੱਖੂਕੇ ਆਪਣੇ ਕਿਸੇ ਦੋਸਤ ਨੂੰ ਮਿਲਣ ਜਾਣਾ ਸੀ, ਇਸ ਕਰਕੇ ਉਹਨੇ ਦਾਰੂ ਨਾ ਪੀਤੀ ਤੇ ਚਲਾ ਗਿਆ। ਲਾਲੂ ਨਾਈ ਨੇ ਜੱਗੇ ਕੋਲ ਸੋਨਾ ਤੇ ਉਸ ਦੇ ਸਿਰ ਤੇ ਰੱਖਿਆ ਇਨਾਮ ਦੇ ਲਾਲਚ ਵਿੱਚ ਗੱਦਾਰੀ ਕਰ ਦਿੱਤੀ ਤੇ ਅੱਧੀ ਰਾਤ ਨੂੰ ਜੱਗੇ ਦੀ ਬੰਦੂਕ ਚੱਕ ਕੇ ਜੱਗੇ ਤੇ ਫਾਇਰ ਕਰ ਦਿੱਤੇ। ਲਾਲੂ ਨਾਈ ਨੇ ਪਹਿਲੀ ਗੋਲੀ ਜੱਗੇ ਦੀ ਛਾਤੀ ਵਿੱਚ ਮਾਰੀ, ਦੂਜੀ ਬੰਤ ਦੇ ਪੱਟ ਵਿੱਚ, ਤੀਜੀ ਗੋਲੀ ਜੱਗੇ ਦੇ ਕੰਨਾਂ ਵਿੱਚ ਮਾਰੀ ਤੇ ਚੌਥੀ ਬੰਤ ਦੀ ਛਾਤੀ ਵਿੱਚ ਮਾਰੀ। ਗੋਲੀਆਂ ਦਾ ਖੜਾਕ ਸੁਣ ਕੇ ਸੋਹਣਾ ਵੀ ਪਿੱਛੇ ਮੁੜ ਆਇਆ। ਧਰਤੀ ਤੇ ਲਹੂ ਲੁਹਾਨ ਡਿੱਗੇ ਆਪਣੇ ਸਾਥੀਆਂ ਨੂੰ ਵੇਖ ਕੇ ਸਮਝ ਗਿਆ ਕਿ ਲਾਲੂ ਗੱਦਾਰੀ ਕਰ ਗਿਆ। ਗੁੱਸੇ ਵਿੱਚ ਆਏ ਸੋਹਣੇ ਨੇ ਲਾਲੂ ਨੂੰ ਗਲ ਤੋਂ ਫੜ ਲਿਆ। ਪਿੱਛੇ ਲਾਲੂ ਦੇ ਭਰਾਵਾਂ ਨੇ ਸੋਹਣੇ ਦੇ ਲੱਕ ਵਿੱਚ ਗੋਲੀਆਂ ਮਾਰੀਆਂ ਤੇ ਸੋਹਣਾ ਤੇਲੀ ਵੀ ਮਾਰ ਦਿੱਤਾ। ਉਸ ਤੋਂ ਬਾਅਦ ਅਗਲੇ ਦਿਨ ਪੁਲਿਸ ਤਿੰਨਾਂ ਦੀਆਂ ਲਾਸ਼ਾਂ ਚੱਕ ਕੇ ਸਰਕਾਰੀ ਹਸਪਤਾਲ ਕਸੂਰ ਵਿੱਚ ਲੈ ਜਾਂਦੀ ਆ।
ਤੇ ਸ਼ਨਾਖਤ ਕਰਨ ਲਈ ਜੱਗੇ ਦੇ ਪਰਿਵਾਰ ਨੂੰ ਬੁਲਾਇਆ ਜਾਂਦਾ। ਜਦੋਂ ਜੱਗੇ ਦੀ ਮੌਤ ਦਾ ਜੱਗੇ ਦੀ ਮਾਂ ਨੂੰ ਪਤਾ ਲੱਗਦਾ ਤਾਂ ਉਹ ਕੰਧਾਂ ਵਿੱਚ ਟੱਕਰਾਂ ਮਾਰਨ ਲੱਗਦੀ ਆ। ਟੱਕਰਾਂ ਮਾਰਨ ਕਰਕੇ ਜੱਗੇ ਦੀ ਮਾਂ ਦਾ ਮੱਥਾ ਸੁੱਜ ਜਾਂਦਾ। ਜੱਗੇ ਦੀ ਮਾਂ ਤੋਂ ਜੱਗੇ ਦੀ ਲਾਸ਼ ਦੀ ਪਛਾਣ ਵੀ ਨਹੀਂ ਸੀ ਹੋ ਰਹੀ। ਫਿਰ ਜੱਗੇ ਦੀ ਧੀ ਗੁਲਾਬ ਕੌਰ ਨੇ ਜੱਗੇ ਦੇ ਮੱਥੇ ਤੇ ਚੰਦ ਖੁਣਿਆ ਵੇਖ ਕੇ ਜੱਗੇ ਦੀ ਪਛਾਣ ਕੀਤੀ। ਇਹ ਵੀ ਦੱਸਿਆ ਜਾਂਦਾ ਕਿ ਜੱਗੇ ਦੀ ਲਾਸ਼ ਵੇਖਣ ਲਈ 25-30 ਪਿੰਡਾਂ ਦੇ ਲੋਕ ਆਏ ਸੀ। ਜਦੋਂ ਜੱਗਾ ਮਰਿਆ ਤਾਂ ਸਰਦਾਰ ਕੇਹਰ ਸਿੰਘ ਪਿੰਡ ਕਾਨਿਆਂ ਵਾਲੀ ਵਿੱਚ ਸੀ। ਉਹ ਜੱਗੇ ਨੂੰ ਲੱਭਦਾ ਫਿਰਦਾ ਸੀ। ਅਸਲ ਵਿੱਚ ਅਲੀ ਅਸਗਰ ਕੇਹਰ ਸਿੰਘ ਤੇ ਦਬਾਅ ਪਾ ਰਿਹਾ ਸੀ ਕਿ ਜੱਗੇ ਨੂੰ ਇੱਥੇ ਬੁਲਾ ਤਾਂ ਕਿ ਕੋਈ ਨਾ ਕੋਈ ਕੰਮ ਕਢਾਇਆ ਜਾ ਸਕੇ। ਉਸ ਤੋਂ ਬਾਅਦ ਪੁਲਿਸ ਜੱਗੇ ਦੇ ਪਿੰਡ burj ran singh wala ਜੱਗੇ ਦੇ ਘਰੇ ਜਾਂਦੀ ਆ। ਜੱਗੇ ਦੀ ਮਾਂ ਭਾਗ ਕੌਰ ਨੂੰ ਪੁੱਛਿਆ ਕਿ ਦੱਸ ਤੇਰੇ ਕੋਲੇ ਕੀ ਰੱਖ ਕੇ ਗਿਆ, ਤਾਂ ਜੱਗੇ ਦੀ ਮਾਂ ਨੇ ਕਿਹਾ, ਮੇਰੇ ਕੋਲ 3 ਪਾ ਸੋਨਾ ਰੱਖ ਕੇ ਗਿਆ, ਮਤਲਬ 750 ਗ੍ਰਾਮ, ਛੱਤ ਵਿੱਚ ਟੰਗਿਆ ਹੋਇਆ, ਉੱਥੋਂ ਕੱਢ ਲਓ। ਜਿਵੇਂ ਗੀਤਾਂ ਵਿੱਚ ਸੁਣਿਆ ਜਾਂਦਾ, ਜੱਗਾ ਵੱਢਿਆ ਬੋਹੜ ਦੀ ਛਾਵੇਂ, 9 ਮਣ ਰੇਤ ਭਿੱਜ ਗਈ, ਇਸ ਤਰ੍ਹਾਂ ਦਾ ਜ਼ਿਕਰ ਕਿਤੇ ਵੀ ਨਹੀਂ ਆਉਂਦਾ। ਜੱਗਾ ਗੋਲੀ ਮਾਰ ਕੇ ਮਾਰਿਆ ਗਿਆ ਸੀ। ਜਗਤ ਸਿੰਘ ਜੱਗੇ ਦੀ ਧੀ ਗੁਲਾਬ ਕੌਰ ਉਰਫ ਰੇਸ਼ਮ ਕੌਰ ਮੁਕਤਸਰ ਜ਼ਿਲ੍ਹੇ ਦੇ ਪਿੰਡ ਵਨਾਂਵਾਲੀ ਵਿੱਚ ਰਹਿੰਦੀ ਸੀ ਤੇ 2018 ਵਿੱਚ ਉਹਨਾਂ ਦੀ ਮੌਤ ਹੋ ਚੁੱਕੀ ਆ। ਜਗਤ ਸਿੰਘ ਜੱਗੇ ਦੇ ਦੋਹਤੇ ਨੇ ਇੱਕ ਇੰਟਰਵਿਊ ਵਿੱਚ ਦੱਸਿਆ ਸੀ ਕਿ ਸਾਡੀ ਬੇਬੇ ਨੇ ਦੱਸਿਆ, ਸਰਕਾਰੀ ਰਿਕਾਰਡ ਦੇ ਮੁਤਾਬਕ ਜੱਗਾ 17 ਦਿਨ ਜੇਲ੍ਹ ਵਿੱਚ ਰਿਹਾ ਤੇ 3.5 ਮਹੀਨੇ ਭਗੌੜਾ ਰਿਹਾ ਸੀ। ਇਹਨਾਂ ਦੇ ਕੋਲ ਜੱਗੇ ਦੀਆਂ ਦੋ ਨਿਸ਼ਾਨੀਆਂ ਅੱਜ ਵੀ ਮੌਜੂਦ ਆ। ਇੱਕ ਤਾਂ ਚਤਹੀ, ਮਤਲਬ ਬਿਸਤਰੇ ਦੀ ਚਾਦਰ, ਤੇ ਇੱਕ ਪਿੱਤਲ ਦੀ ਦੁੱਧ ਪੀਣ ਵਾਲੀ ਗਲਾਸੀ, ਜੋ ਜੱਗੇ ਦੇ ਨਾਨਕਿਆਂ ਨੇ ਜੱਗੇ ਨੂੰ ਦਿੱਤੀ ਸੀ। ਅੰਗਰੇਜ਼ ਸਰਕਾਰ ਨੇ ਜੱਗੇ ਦੇ ਸਿਰ ਤੇ 1 ਲੱਖ ਰੁਪਇਆ, ਇੱਕ ਘੋੜੀ ਤੇ ਜ਼ਮੀਨ ਇਨਾਮ ਰੱਖਿਆ ਸੀ। ਕੋਈ ਜੱਗੇ ਕੋਲ 250 ਕਿੱਲਾ ਜ਼ਮੀਨ ਦੱਸਦਾ, ਕੋਈ 65 ਕਿੱਲੇ, ਪਰ ਜੋ ਵੀ ਹੋਵੇ ਇੱਕ ਤਕੜਾ ਜ਼ਿਮੀਂਦਾਰ ਅੰਗਰੇਜ਼ ਸਰਕਾਰ ਦੇ ਵਿਰੁੱਧ ਅਣਖ ਖਾਤਰ ਲੜਦਾ ਰਿਹਾ। ਦੋਸਤੋ, ਇਹ ਸੀ jagat singh jagga, ਮਤਲਬ ਜੱਗੇ ਡਾਕੂ ਬਾਰੇ ਕੁਝ ਜਾਣਕਾਰੀ। ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ। ਜੇ ਵੀਡੀਓ ਵਧੀਆ ਲੱਗੀ ਤਾਂ ਅੱਗੇ ਲਾਈਕ ਸ਼ੇਅਰ ਜਰੂਰ ਕਰ ਦਿਓ। ਜੋ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਆ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਬੈਲ ਆਈਕਨ ਦੇ ਬਟਨ ਤੇ ਵੀ ਕਲਿੱਕ ਕਰ ਲਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਦਾ ਰਹੇ। ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ, ਮਿਲਦੇ ਹਾਂ ਕਿਸੇ ਦੂਜੀ ਵੀਡੀਓ ਵਿੱਚ ਕੁਝ ਨਵਾਂ ਲੈ ਕੇ।